ਧੰਨ ਸੀ ਉਹ ਮਾਂ ਜਿਹਨੇ ਬੰਦਗੀ ਵਾਲੇ ਪਾਸੇ ਤੋਰਿਆ। ਉਹ ਗੁਰਮੁਖੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਕਹਿੰਦੀ, ਤਿੰਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਉਹਨਾਂ ਦਾ ਆਉਣਾ ਪ੍ਰਵਾਨ। ਬਾਬੇ ਫਰੀਦ ਦੀ ਮਾਂ ਨੇ ਬਾਬੇ ਫਰੀਦ ਨੂੰ ਉਹ ਗਲ ਨਾਲ ਲਾਇਆ, ਨਾਮ ਜਪਾਇਆ, ਭਗਤੀ ਕਰਾਈ। ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਿਜਦਾ ਕਰਦੇ ਆ, ਬਾਬਾ ਫਰੀਦ ਸਾਹਿਬ ਨੂੰ ਵੀ ਨਮਸਕਾਰਾਂ ਨੇ। ਧਿਆਨ ਦਿਓ, ਬੱਚੇ ਦੀ ਜ਼ਿੰਦਗੀ ਵਿੱਚ ਮਾਂ ਦਾ ਬਹੁਤ ਵੱਡਾ ਰੋਲ ਹੈ। ਮਾਂ ਚਾਹੇ ਡਾਕਟਰ ਬਣਾ ਸਕਦੀ, ਮਾਂ ਚਾਹੇ ਅਫਸਰ ਬਣਾ ਸਕਦੀ ਏ, ਮਾਂ ਚਾਹੇ ਇੰਜੀਨੀਅਰ ਬਣਾ ਸਕਦੀ ਏ, ਔਰ ਚੇਤੇ ਰੱਖਿਓ, ਮਾਂ ਚਾਹੇ ਤੇ ਚੋਰ ਵੀ ਬਣ ਸਕਦਾ, ਮਾਂ ਚਾਹੇ ਤੇ ਸ਼ਰਾਬੀ ਵੀ ਬਣ ਸਕਦਾ। ਤੇ ਧੰਨ ਸੀ ਉਹ ਮਾਵਾਂ, ਲਾਲਚ ਦਿੱਤਾ ਸੀ ਇੱਕ ਵਾਰੀ। ਬਾਬਾ ਫਰੀਦ ਸਾਹਿਬ ਦੀ ਮਾਂ ਆਪਣੇ ਪੁੱਤ ਨੂੰ ਐ ਗਲਵੱਕੜੀ 'ਚ ਲੈ ਕੇ ਆਖਣ ਲੱਗੀ, ਪੁੱਤ ਉਹ ਗੱਲ ਸੁਣ ਫਰੀਦਾ, ਤੂੰ ਨਾਮ ਜਪਿਆ ਕਰ, ਤੂੰ ਭਗਤੀ ਕਰਿਆ ਕਰ। ਬਾਬਾ ਫਰੀਦ ਸਾਹਿਬ ਆਖਣ ਲੱਗੇ, ਕਹਿੰਦੇ ਅੱਛਾ ਮਾਤਾ, ਜੇ ਮੈਂ ਨਾਮ ਜਪਾਂਗਾ, ਜੇ ਭਗਤੀ ਕਰਾਂਗਾ, ਬੰਦਗੀ ਕਰਾਂਗਾ, ਕੀ ਹੋਏਗਾ ਫਿਰ, ਕੀ ਮਿਲੇਗਾ? ਮਾਂ ਨੂੰ ਪਤਾ ਸੀ ਬੱਚਿਆਂ ਨੂੰ ਮਿੱਠੇ ਨਾਲ ਪਿਆਰ ਹੁੰਦਾ। ਕਹਿੰਦੀ ਪੁੱਤ ਗੱਲ ਸੁਣ, ਜੇ ਤੂੰ ਭਗਤੀ ਕਰੇਗਾ ਨਾ, ਜੇ ਤੂੰ ਬੰਦਗੀ ਕਰੇਗਾ, ਰੱਬ ਤੈਨੂੰ ਗੁੜ ਦਿਆ ਕਰੇਗਾ। ਐ ਲਾਲਚ ਲਾਇਆ, ਰੱਬ ਤੈਨੂੰ ਗੁੜ ਦੇਵੇਗਾ। ਮਾਤਾ ਇੱਕ ਦਿਨ ਦੇਗਾ ਜਾਂ ਜਿੰਨੀ ਵਾਰ ਭਗਤੀ ਕਰਾਂਗਾ ਉਨੀ ਵਾਰ? ਪੁੱਤ ਜਦੋਂ ਤੂੰ ਨਾਮ ਜਪਿਆ ਕਰੇਗਾ, ਜਿੰਨੀ ਵਾਰ ਭਜਨ ਕਰੇਗਾ, ਉਨੀ ਵਾਰ ਗੁੜ ਮਿਲੇਗਾ। ਅੱਛਾ, ਬੱਚਿਆਂ ਦਾ ਮਿੱਠੇ ਨਾਲ ਪਿਆਰ ਹੁੰਦਾ ਹੈ, ਮਿੱਠੇ ਨਾਲ ਮੋਹ ਹੁੰਦਾ ਹੈ। ਦੂਸਰੇ ਦਿਨ ਹੀ ਮਾਂ ਨੇ ਆਸਣ ਵਿਛਾਇਆ। ਸੁਣਿਓ, ਬਾਬਾ ਫਰੀਦ ਸਾਹਿਬ ਜੀ ਦੀ ਮਾਤਾ ਨੇ ਆਸਣ ਵਿਛਾਇਆ।